ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ 350 ਸਾਲਾ ਸ਼ਹੀਦੀ ਦਿਵਸ ਮਨਾ ਰਹੇ ਹਾਂ। ਆਪਣੇ ਬੱਚਿਆਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਜ਼ਰੂਰ ਸੁਣਾਓ। ਨਵੰਬਰ ਦਾ ਮਹੀਨਾ ਅੱਧ ਕੁ ਬੀਤ ਗਿਆ ਹੈ, ਠੰਡ ਆਪਣਾ ਜ਼ੋਰ ਫੜ ਰਹੀ ਹੈ। ਸੂਰਜ ਛਿਪ ਚੁੱਕਾ ਹੈ, ਰਾਤ ਦਾ ਹਨੇਰਾ ਪਸਰ ਰਿਹਾ ਹੈ। ਦਾਦੀ ਮਾਂ ਲਾਜਵੰਤੀ ਆਪਣੇ ਪੋਤਰੇ ਰਾਹੁਲ ਅਤੇ ਪੋਤਰੀ ਮਹਿਕ ਨੂੰ ਕੰਬਲ ਦੀ ਬੁੱਕਲ ਮਾਰੀ ਗੋਦੀ ਵਿੱਚ ਲੈ ਕੇ ਮਮਤਾ ਦਾ ਨਿੱਘ ਦੇ ਰਹੀ ਹੈ। ਦਾਦੀ ਮਾਂ ਲਾਜਵੰਤੀ ਅੱਖਾਂ ਬੰਦ ਕਰਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਆਪਣੇ ਮੁਖ ਤੋਂ ਵਾਰ-ਵਾਰ ਇਹ ਸ਼ਬਦ ਬੋਲ ਰਹੀ ਹੈ। ਅੱਖਾਂ ਵਿੱਚੋਂ ਹੰਝੂ ਵਹਿ ਰਹੇ ਹਨ। ਰਾਹੁਲ ਨੇ ਆਪਣੀ ਦਾਦੀ ਮਾਂ ਦੇ ਅੱਖਾਂ ਵਿੱਚੋਂ ਹੰਝੂ ਦੇਖ ਕੇ ਆਪਣੀ ਦਾਦੀ ਜੀ ਨੂੰ ਪੁੱਛਿਆ, "ਦਾਦੀ ਮਾਂ, ਕੀ ਗੱਲ ਹੋ ਗਈ ਹੈ? ਮੈਂ ਦੇਖ ਰਿਹਾ ਹਾਂ, ਜਿਉਂ-ਜਿਉਂ ਤੁਸੀਂ ਆਪਣੇ ਮੁਖ ਤੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਕਹਿ ਰਹੇ ਹੋ, ਤਿਉਂ-ਤਿਉਂ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਕਿਉਂ ਵਗ ਰਹੇ ਹਨ?" ਦਾਦੀ ਜੀ ਦੋਹਾਂ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੀ ਕਿ ਮੇਰੇ ਪਿਆਰੇ ਬੱਚਿਓ, ਜੇਕਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਨਾ ਹੁੰਦੇ ਤਾਂ ਅੱਜ ਸਾਡਾ ਹਿੰਦੂ ਧਰਮ ਨਹੀਂ ਸੀ ਹੋਣਾ। ਮਨੁੱਖੀ ਅਧਿਕਾਰਾਂ ਦੇ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲਾਮਿਸਾਲ ਸ਼ਹਾਦਤ ਹੈ। ਮਹਿਕ: ਦਾਦੀ ਮਾਂ, ਤੁਹਾਡੀ ਗੱਲ ਸਮਝ ਨਹੀਂ ਪਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦਾਦੀ ਜੀ ਨੇ ਲੰਮਾ ਹਉਕਾ ਭਰ ਕੇ ਕਹਿਣ ਲੱਗੀ, ਪੁੱਤਰ, ਇਹ ਬਹੁਤ ਲੰਮਾ ਇਤਿਹਾਸ ਹੈ। ਦੋਨੇ ਬੱਚੇ ਇੱਕ ਜ਼ੁਬਾਨ ਵਿੱਚ ਕਹਿਣ ਲੱਗੇ, ਦਾਦੀ ਮਾਂ, ਅਸੀਂ ਜ਼ਰੂਰ ਸੁਣਾਂਗੇ। ਦਾਦੀ ਜੀ: ਪਿਆਰੇ ਬੱਚਿਓ, ਤੁਹਾਨੂੰ ਮੈਂ ਸੰਖੇਪ ਜਿਹਾ ਇਤਿਹਾਸ ਸੁਣਾਉਂਦੀ ਹਾਂ, ਧਿਆਨ ਨਾਲ ਸੁਣੋ। ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਮਾਤਾ ਨਾਨਕੀ ਜੀ ਦੇ ਕੁੱਖੋਂ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ 1 ਅਪ੍ਰੈਲ 1681 ਵਿੱਚ ਅੰਮ੍ਰਿਤਸਰ ਨਗਰ ਵਿਖੇ ਹੋਇਆ। ਅੱਜ ਕੱਲ੍ਹ ਗੁਰਦੁਆਰਾ ਗੁਰੂ ਕੇ ਮਹਿਲ, ਗੁਰੂ ਬਾਜ਼ਾਰ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਮ ਤਿਆਗਮੱਲ ਸੀ।
ਦਾਦੀ ਮਾਂ, ਫਿਰ ਵੀ ਗੁਰੂ ਤੇਗ ਬਹਾਦਰ ਜੀ ਦਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਕਿਸ ਤਰ੍ਹਾਂ ਹੋ ਗਿਆ ਹੈ? ਦਾਦੀ ਜੀ, ਜਲੰਧਰ ਦੇ ਨਜ਼ਦੀਕ ਕਰਤਾਰਪੁਰ ਨਗਰ ਹੈ, ਜਿਸ ਨੂੰ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵਸਾਇਆ ਸੀ। ਸਮਾਂ ਬੀਤਦਾ ਗਿਆ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਤਾਰਪੁਰ ਦੀ ਧਰਤੀ ਨੂੰ ਭਾਗ ਲਾਏ। ਪੈਂਦੇ ਖਾਂ, ਜਿਸ ਦੇ ਮਾਤਾ-ਪਿਤਾ ਮਰ ਚੁੱਕੇ ਸਨ, ਛੇਵੇਂ ਪਾਤਸ਼ਾਹ ਨੇ ਇਸ ਨੂੰ ਪੁੱਤਰਾਂ ਦੇ ਵਾਂਗ ਪਾਲਿਆ ਸੀ। ਇਹ ਨਮਕ ਹਰਾਮ ਨਿਕਲਿਆ। ਇਸ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਰੋਧ ਦੇ ਵਿੱਚ ਜਲੰਧਰ ਦੇ ਪਠਾਨ ਕੁਤਬਦੀਨ ਤੇ ਕਾਲੇ ਖਾਂ ਨੂੰ ਆਪਣੇ ਨਾਲ ਗੰਢ ਲਿਆ। ਇਸ ਨਾਲ ਕਰਤਾਰਪੁਰ ਦੀ ਧਰਤੀ ਤੇ ਬੜਾ ਭਾਰੀ ਜੰਗ ਹੋਇਆ ਸੀ। ਇਸ ਜੰਗ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਲਵਾਰ ਖੂਬ ਜੌਹਰ ਤੇ ਕਰਤੱਬ ਦਿਖਾਏ। ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਿਆਗ ਮੱਲ ਦੀ ਬਹਾਦਰੀ ਤੋਂ ਖੁਸ਼ ਹੋ ਕੇ ਕਿਹਾ, ਤੁਸੀਂ ਤਿਆਗ ਮੱਲ ਨਹੀਂ, ਬਲਕਿ ਤੇਗ ਬਹਾਦਰ ਹੋ, ਜਿਹੜਾ ਕਿਰਪਾਨ ਨੂੰ ਚੰਗੀ ਤਰ੍ਹਾਂ ਚਲਾ ਲੈਂਦਾ ਹੋਵੇ। ਤੇਗ ਬਹਾਦਰ, ਤੇਗ ਦਾ ਧਨੀ। ਇਸੇ ਕਰਤਾਰਪੁਰ ਦੀ ਧਰਤੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਨੰਦ ਕਾਰਜ ਵੀ ਹੋਇਆ ਸੀ। ਰਾਹੁਲ ਪੁੱਛਣ ਲੱਗਾ, ਦਾਦੀ ਮਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਧਰਮ ਪਤਨੀ ਦਾ ਕੀ ਨਾਮ ਸੀ? ਦਾਦੀ ਜੀ ਨੇ ਦੱਸਿਆ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਧਰਮ ਪਤਨੀ ਦਾ ਨਾਮ ਮਾਤਾ ਗੁਜਰੀ ਜੀ ਸੀ, ਜਿਨ੍ਹਾਂ ਦੇ ਪਿਤਾ ਦਾ ਨਾਮ ਭਾਈ ਲਾਲ ਚੰਦ ਸੀ। ਪਿਆਰੇ ਬੱਚਿਓ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਸਾਹਿਬ ਨੂੰ ਚਲੇ ਗਏ, ਪਰ ਜਾਣ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੂੰ ਹੁਕਮ ਕਰ ਗਏ ਕਿ ਆਪਣਾ ਬਾਬੇ ਬਕਾਲੇ ਚਲੇ ਜਾਓ ਅਤੇ ਉੱਥੇ ਜਾ ਕੇ ਭਗਤੀ ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਦਾ ਪ੍ਰਚਾਰ ਕਰੋ।
ਵਾਹਿਗੁਰੂ ਜੀ, ਅੱਗੇ ਆਪਾਂ ਇਤਿਹਾਸ ਕੱਲ੍ਹ ਨੂੰ ਸਰਵਣ ਕਰਾਂਗੇ।